Sidhu Moose Wala ਨੂੰ ਪੰਜਾਬ, ਇੰਡੀਆ ਦੇ ਨਾਲ-ਨਾਲ ਵਿਦੇਸ਼ਾਂ ਵਿੱਚ ਵੀ ਗੋਰੇ ਕਾਲੇ ਕਿੰਨਾ ਪਿਆਰ ਕਰਦੇ ਸਨ, ਇਸ ਦਾ ਤਾਜ਼ਾ ਸਬੂਤ ਹੈ ਇਹ ਵੀਡੀਓ, ਜਿਹੜੀ ਕਿ Switzerland ਤੋਂ ਵਾਇਰਲ ਹੋ ਰਹੀ ਹੈ। ਇੱਕ ਗੋਰਿਆਂ ਦਾ ਗਰੁੱਪ Switzerland ਦੇ ਪਹਾੜਾਂ ਵਿੱਚ ਘੁੰਮਣ ਗਿਆ ਹੁੰਦਾ ਹੈ ਤੇ ਉਹਨਾਂ ਕੋਲ ਇੱਕ ਫਲੈਗ ਹੁੰਦਾ ਹੈ, ਜਿਸ ਤੇ ਸਭ ਤੋਂ ਉੱਪਰ ਸਿੱਧੂ ਮੂਸੇਵਾਲਾ ਲਿਖਿਆ ਹੁੰਦਾ ਹੈ ਤੇ ਫਿਰ ਲੈਜੈਂਡ ਨੈਵਰ ਡਾਈ ਲਿਖਿਆ ਹੁੰਦਾ ਹੈ ਤੇ ਫਿਰ ਲਾਸਟ ਤੇ hashtag justice for Sidhu Moosewala ਲਿਖਿਆ ਹੁੰਦਾ ਹੈ। ਇੱਕ ਗੋਰਾ ਇਸ ਫਲੈਗ ਨੂੰ ਉੱਚੀ ਪਹਾੜੀ ਤੇ ਬਰਫ਼ ਵਿੱਚ ਲਗਾਉਂਦਾ ਹੈ ਤੇ ਸਿੱਧੂ ਦੇ ਜਸਟਿਸ ਦੀ ਆਵਾਜ਼ ਨੂੰ ਹੋਰ ਬੁਲੰਦ ਕਰਦਾ ਹੈ।
上边的好哎，有劲儿。
Yeah. Beauty, beauty, beauty.
ਇਸ ਦੇ ਨਾਲ ਹੀ ਗੱਲ ਕਰਦੇ ਹਾਂ ਮੂਸੇ ਹਵੇਲੀ ਤੋਂ ਵਾਇਰਲ ਹੋ ਰਹੀ ਇਸ ਵੀਡੀਓ ਦੀ, ਜਿੱਥੇ ਕੁਝ ਮਹੰਤ ਨਿੱਕੇ ਸਿੱਧੂ ਦੇ ਜਨਮ ਦੀ ਖੁਸ਼ੀ 'ਚ ਮਾਪਿਆਂ ਕੋਲੋਂ ਵਧਾਈ ਲੈਣ ਹਵੇਲੀ ਆਉਂਦੇ ਹਨ ਤੇ ਨੱਚ ਟੱਪ ਕੇ ਕਿਵੇਂ ਰੌਣਕ ਲਾਉਂਦੇ ਹਨ। ਦੇਖੋ ਅੱਗੇ ਪੂਰੀ ਵੀਡੀਓ ਤੇ ਸ਼ੇਅਰ ਵੀ ਜ਼ਰੂਰ ਕਰਿਓ।
ਲੋਰੀ ਜੱਟੇ ਤਾਂ ਨਹੀਂ ਹੈਗੇ।
ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। Get ex love back in your life. ਹੋਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਪਾਓ। ਪਰੇਸ਼ਾਨੀ ਜਿਵੇਂ ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਤੀ ਪਤਨੀ ਚ ਅਣਬਣ, ਔਲਾਦ ਸੁੱਖ, ਵਿਦੇਸ਼ ਯਾਤਰਾ, ਪੀਆਰ ਚ ਰੁਕਾਵਟ, ਖੋਇਆ ਪਿਆਰ ਵਾਪਸ ਪਾਉਣਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਕਰਜ਼ਾ ਮੁਕਤੀ, ਪ੍ਰੇਮ ਵਿਆਹ ਚ ਦੇਰੀ, ਤਲਾਕ ਕੇਸ, ਜ਼ਮੀਨੀ ਝਗੜਾ, ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ।
ਸਤਾਨਵੇਂ ਸੱਤ ਸੌ ਅਠਾਨਵੇਂ ਬਾਈ ਸੱਤ ਸੌ ਅਠਾਈ।